ਮੇਰਾ ਨਾਮ ਪ੍ਰੀਤੀ ਹੈ। ਅੱਜ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਨਾਲ ਬੀਤੀ ਹੋਈ ਇੱਕ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੀ ਹਾਂ। ਜਦੋਂ ਮੈਂ ਆਪਣੀ ਭੂਆ ਦੇ ਘਰ ਵਿਆਹ ਵਿੱਚ ਗਈ ਸੀ, ਉਹ ਵਿਆਹ ਸਾਡੇ ਪਿੰਡ ਵਿੱਚ ਹੀ ਸੀ ਅਤੇ ਘਰ ਵਿੱਚ ਬਹੁਤ ਭੀੜ ਸੀ। ਹਰ ਪਾਸੇ ਰੌਣਕਾਂ, ਗੀਤ ਸੰਗੀਤ ਅਤੇ ਲੋਕਾਂ ਦੀ ਹੱਸੀ ਖੇਡੀ। ਪਰ ਉਸ ਰਾਤ ਜੋ ਵਾਪਰਿਆ, ਉਹ ਮੈਨੂੰ ਅੱਜ ਵੀ ਯਾਦ ਹੈ, ਜਿਵੇਂ ਕੱਲ੍ਹ ਦੀ ਗੱਲ ਹੋਵੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਕੁਝ ਦੱਸ ਦੇਵਾਂ। ਮੈਂ ਉਸ ਵੇਲੇ 22 ਸਾਲਾਂ ਦੀ ਸੀ, ਕਾਲਜ ਵਿੱਚ ਪੜ੍ਹਦੀ ਸੀ ਅਤੇ ਜੀਵਨ ਵਿੱਚ ਬਹੁਤ ਬੇਫਿਕਰ ਸੀ। ਮੇਰੀ ਭੂਆ ਦਾ ਘਰ ਵੱਡਾ ਸੀ, ਪਿੰਡ ਦੇ ਵਿੱਚ ਸਭ ਤੋਂ ਵੱਡਾ ਮੰਨਿਆ ਜਾਂਦਾ ਸੀ। ਵਿਆਹ ਵਾਲੇ ਦਿਨ ਸਵੇਰ ਤੋਂ ਹੀ ਕੰਮ ਚੱਲ ਰਿਹਾ ਸੀ। ਮੈਂ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਨਾਚ ਗਾਣਾ ਕੀਤਾ, ਰਿਸ਼ਤੇਦਾਰਾਂ ਨਾਲ ਗੱਲਾਂ ਕੀਤੀਆਂ ਅਤੇ ਖੂਬ ਮਜ਼ੇ ਲਏ। ਪਰ ਰਾਤ ਨੂੰ ਜਦੋਂ ਵਿਆਹ ਦੀ ਰਸਮ ਖਤਮ ਹੋ ਗਈ, ਉਹ ਸਭ ਥੱਕ ਗਏ ਸੀ। ਘਰ ਵਿੱਚ ਜਗ੍ਹਾ ਘੱਟ ਸੀ, ਇਸ ਲਈ ਕੁਝ ਲੋਕ ਚੁਬਾਰੇ 'ਤੇ ਸੌਣ ਲਈ ਚਲੇ ਗਏ। ਮੈਂ ਵੀ ਆਪਣੀ ਚਾਚੀ ਅਤੇ ਕੁਝ ਹੋਰ ਰਿਸ਼ਤੇਦਾਰ ਔਰਤਾਂ ਨਾਲ ਚੁਬਾਰੇ 'ਤੇ ਚਲੀ ਗਈ। ਚਬਾਰਾ ਵੱਡਾ ਸੀ, ਚੰਦ ਦੀ ਰੋਸ਼ਨੀ ਵਿੱਚ ਚਮਕ ਰਿਹਾ ਸੀ ਅਤੇ ਹਵਾ ਠੰਡੀ ਚੱਲ ਰਹੀ ਸੀ। ਅਸੀਂ ਸਭ ਨੇ ਆਪਣੇ ਬਿਸਤਰੇ ਲਗਾਏ ਅਤੇ ਸੌਣ ਲੱਗ ਗਏ। ਮੈਂ ਕਿਨਾਰੇ ਵਾਲੀ ਜਗ੍ਹਾ 'ਤੇ ਲੇਟ ਗਈ, ਕਿਉਂਕਿ ਮੈਨੂੰ ਹਵਾ ਵਿੱਚ ਸੌਣਾ ਪਸੰਦ ਸੀ। ਰਾਤ ਕਾਫੀ ਡੂੰਘੀ ਹੋ ਚੁੱਕੀ ਸੀ। ਪਿੰਡ ਵਿੱਚ ਕੁੱਤੇ ਭੌਂਕ ਰਹੇ ਸਨ ਅਤੇ ਦੂਰੋਂ ਕੋਈ ਗੀਤ ਦੀ ਆਵਾਜ਼ ਆ ਰਹੀ ਸੀ। ਮੈਂ ਥੱਕੀ ਹੋਈ ਸੀ, ਇਸ ਲਈ ਜਲਦੀ ਨੀਂਦ ਵਿੱਚ ਚਲੀ ਗਈ। ਪਰ ਅਚਾਨਕ ਮੈਨੂੰ ਲੱਗਾ ਕਿ ਜਿਵੇਂ ਕੋਈ ਹਲਚਲ ਹੋ ਰਹੀ ਹੈ। ਮੈਂ ਅੱਖਾਂ ਬੰਦ ਕਰਕੇ ਹੀ ਮਹਿਸੂਸ ਕੀਤਾ ਕਿ ਮੇਰੇ ਪੈਰਾਂ ਨੇੜੇ ਕੁਝ ਹਿੱਲ ਰਿਹਾ ਹੈ। ਪਹਿਲਾਂ ਤਾਂ ਮੈਂ ਸੋਚਿਆ ਕਿ ਸ਼ਾਇਦ ਹਵਾ ਨਾਲ ਚਾਦਰ ਹਿੱਲ ਰਹੀ ਹੈ ਜਾਂ ਕੋਈ ਕੀੜਾ ਮਕੌੜਾ ਹੈ, ਪਰ ਫਿਰ ਮੈਨੂੰ ਅਹਿਸਾਸ ਹੋਇਆ ਕਿ ਇਹ ਕੋਈ ਹੱਥ ਹੈ। ਹਾਂ, ਇੱਕ ਨਰਮ ਅਤੇ ਗਰਮ ਹੱਥ ਮੇਰੇ ਪੈਰਾਂ 'ਤੇ ਫਿਰ ਰਿਹਾ ਸੀ। ਮੈਂ ਡਰ ਗਈ, ਪਰ ਅੱਖਾਂ ਨਹੀਂ ਖੋਲ੍ਹੀਆਂ। ਮਨ ਵਿੱਚ ਸੋਚ ਰਹੀ ਸੀ ਕਿ ਸ਼ਾਇਦ ਮੇਰੀ ਚਾਚੀ ਜਾਂ ਕੋਈ ਸਹੇਲੀ ਮਜ਼ਾਕ ਕਰ ਰਹੀ ਹੈ। ਪਰ ਉਹ ਹੱਥ ਹੌਲੀ-ਹੌਲੀ ਉੱਪਰ ਵੱਲ ਵਧ ਰਿਹਾ ਸੀ। ਪੈਰਾਂ ਤੋਂ ਉਹ ਗੋਡਿਆਂ ਨੇੜੇ ਪਹੁੰਚ ਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰਾ ਸਾਹ ਰੁਕ ਗਿਆ। ਹੱਥ ਦੀ ਗਰਮੀ ਅਤੇ ਮੇਰੇ ਸਰੀਰ ਤੱਕ ਪਹੁੰਚ ਗਈ ਸੀ ਅਤੇ ਮੇਰਾ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਅਜੇ ਵੀ ਅੱਖਾਂ ਬੰਦ ਕੀਤੀ ਰੱਖਿਆ ਸੀ, ਕਿਉਂਕਿ ਡਰ ਨਾਲ ਮੇਰੇ ਹੱਥ ਪੈਰ ਠੰਡੇ ਪੈ ਗਏ ਸਨ। ਉਹ ਹੱਥ ਨਹੀਂ ਰੁਕ ਰਿਹਾ ਸੀ। ਗੋਡਿਆਂ ਤੋਂ ਹੌਲੀ-ਹੌਲੀ ਮੇਰੇ ਜੰਘਾਂ ਵੱਲ ਵਧਿਆ ਅਤੇ ਫਿਰ ਮੇਰੀ ਕਮਰ ਤੱਕ ਪਹੁੰਚ ਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਕੋਈ ਅਣਜਾਣ ਤਾਕਤ ਮੇਰੇ ਸਰੀਰ ਨੂੰ ਛੂਹ ਰਹੀ ਹੈ। ਕਮਰ 'ਤੇ ਉਹ ਹੱਥ ਰੁਕ ਗਿਆ ਅਤੇ ਫਿਰ ਹੌਲੀ ਨਾਲ ਮੇਰੇ ਪੇਟ ਵੱਲ ਵਧਿਆ।
ਪੇਟ ਦੇ ਬਾਹਰੀ ਹਿੱਸੇ 'ਤੇ ਉਹ ਫਿਰ ਰਿਹਾ ਸੀ, ਜਿਵੇਂ ਕੋਈ ਖੋਜ ਕਰ ਰਿਹਾ ਹੋਵੇ। ਮੇਰੀ ਹਾਸੀ ਆ ਰਹੀ ਸੀ। ਮੈਂ ਸੋਚ ਰਹੀ ਸੀ ਕਿ ਹੁਣ ਕੀ ਕਰਾਂ, ਚੀਕਾਂ ਮਾਰਾਂ ਜਾਂ ਚੁੱਪ ਰਹਾਂ। ਚਬਾਰੇ 'ਤੇ ਹੋਰ ਲੋਕ ਵੀ ਸੌਂ ਰਹੇ ਸਨ, ਪਰ ਉਹਨਾਂ ਵਿੱਚੋਂ ਕੋਈ ਨਹੀਂ ਸੀ ਜਾਗ ਰਿਹਾ। ਉਹ ਹੱਥ ਹਜੇ ਵੀ ਮੇਰੇ ਪੇਟ 'ਤੇ ਸੀ ਅਤੇ ਹੌਲੀ-ਹੌਲੀ ਉੱਪਰ ਵੱਲ ਵਧ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਮੇਰਾ ਸਰੀਰ ਗਰਮ ਹੋ ਰਿਹਾ ਹੈ ਅਤੇ ਇੱਕ ਅਜੀਬ ਸੈਸ਼ਨ ਮਹਿਸੂਸ ਹੋ ਰਹੀ ਹੈ। ਪਰ ਇਹ ਸਭ ਕਿਉਂ ਵਾਪਰ ਰਿਹਾ ਸੀ? ਮੈਂ ਆਪਣੇ ਮਨ ਹੀ ਮਨ ਵਿੱਚ ਯਾਦ ਕਰਨ ਲੱਗੀ। ਦਿਨ ਵੇਲੇ ਕੀ ਵਾਪਰਿਆ? ਵਿਆਹ ਵਿੱਚ ਮੇਰੇ ਭੂਆ ਦਾ ਮੁੰਡਾ, ਜਿਸ ਨੂੰ ਮੈਂ ਵੀਰ ਜੀ ਕਹਿੰਦੀ ਸੀ, ਉਹ ਵੀ ਆਇਆ ਹੋਇਆ ਸੀ। ਉਹ ਮੇਰੇ ਨਾਲੋਂ 3 ਸਾਲ ਵੱਡਾ ਸੀ ਅਤੇ ਕਾਲਜ ਵਿੱਚ ਪੜ੍ਹਦਾ ਸੀ। ਦਿਨ ਵੇਲੇ ਅਸੀਂ ਗੱਲਾਂ ਕੀਤੀਆਂ, ਮਜ਼ਾਕ ਕੀਤੇ, ਪਰ ਉਹ ਮੇਰੇ ਨਾਲ ਬਹੁਤ ਨੇੜੇ ਵਿਵਹਾਰ ਕਰ ਰਿਹਾ ਸੀ। ਉਹ ਕਹਿੰਦਾ ਸੀ ਕਿ ਮੈਂ ਬਹੁਤ ਸੁੰਦਰ ਲੱਗ ਰਹੀ ਹਾਂ ਅਤੇ ਵਿਆਹ ਵਿੱਚ ਸਭ ਦੀ ਨਜ਼ਰ ਮੇਰੇ 'ਤੇ ਹੈ। ਮੈਂ ਹੱਸ ਕੇ ਟਾਲ ਦਿੱਤਾ, ਪਰ ਉਸ ਦੀਆਂ ਅੱਖਾਂ ਵਿੱਚ ਕੁਝ ਅਲੱਗ ਸੀ ਕਿ ਉਹ ਹੀ ਇਹ ਕਰ ਰਿਹਾ ਸੀ। ਪਰ ਉਹ ਤਾਂ ਹੇਠ ਵਾਲੇ ਕਮਰੇ ਵਿੱਚ ਸੌਂ ਰਿਹਾ ਸੀ, ਫਿਰ ਚੁਬਾਰੇ 'ਤੇ ਕਿਵੇਂ ਆਇਆ? ਮੇਰਾ ਮਨ ਰਹੱਸ ਨਾਲ ਭਰ ਗਿਆ। ਉਹ ਹੱਥ ਅਜੇ ਵੀ ਮੇਰੇ ਸਰੀਰ 'ਤੇ ਫਿਰ ਰਿਹਾ ਸੀ ਅਤੇ ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਸਮਾਂ ਰੁਕ ਗਿਆ ਹੋਵੇ। ਹੌਲੀ ਹੌਲੀ ਉਹ ਹੱਥ ਮੇਰੀ ਛਾਤੀ ਵੱਲ ਵਧ ਰਿਹਾ ਸੀ। ਮੈਂ ਡਰ ਨਾਲ ਕੰਬ ਰਹੀ ਸੀ, ਪਰ ਅਜੇ ਵੀ ਅੱਖਾਂ ਬੰਦ ਸੀ। ਅਚਾਨਕ ਮੈਨੂੰ ਯਾਦ ਆਇਆ ਕਿ ਦਿਨ ਵੇਲੇ ਭੂਆ ਦੇ ਮੁੰਡੇ ਨੇ ਮੈਨੂੰ ਕਿਹਾ ਸੀ ਕਿ ਰਾਤ ਨੂੰ ਚੁਬਾਰੇ 'ਤੇ ਆ ਕੇ ਤੈਨੂੰ ਤਾਰੇ ਦਿਖਾ ਦੇਗਾ। ਕੀ ਉਹ ਇਸ ਲਈ ਆਇਆ ਸੀ? ਪਰ ਇਹ ਕੀ ਕਰ ਰਿਹਾ ਸੀ? ਮੇਰੇ ਮਨ ਵਿੱਚ ਹਜ਼ਾਰਾਂ ਸਵਾਲ ਘੁੰਮ ਰਹੇ ਸਨ। ਉਹ ਹੱਥ ਮੇਰੇ ਗਲੇ ਦੇ ਨੇੜੇ ਤੱਕ ਪਹੁੰਚ ਗਿਆ ਅਤੇ ਫਿਰ ਮੈਨੂੰ ਲੱਗਾ ਜਿਵੇਂ ਕੋਈ ਮੇਰੇ ਕੰਨ ਦੇ ਵਿੱਚ ਫੁਸਫੁਸਾ ਰਿਹਾ ਹੈ। ਆਵਾਜ਼ ਹੌਲੀ ਸੀ, ਪਰ ਮੈਂ ਸੁਣ ਲਈ, "ਪ੍ਰੀਤੀ, ਜਾਗ ਜਾ।" ਇਹ ਉਸੇ ਦੀ ਆਵਾਜ਼ ਸੀ। ਮੈਂ ਅੱਖਾਂ ਖੋਲ੍ਹੀਆਂ ਅਤੇ ਸਾਹਮਣੇ ਵੇਖਿਆ ਤੇ ਉਹੀ ਮੇਰੇ ਭੂਆ ਦਾ ਮੁੰਡਾ ਸੀ। ਉਹ ਮੁਸਕਰਾ ਰਿਹਾ ਸੀ ਅਤੇ ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਟਾਰਚ ਸੀ। ਔਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕੀ ਸੀ। ਅਸਲ ਵਿੱਚ ਉਹ ਮੈਨੂੰ ਜਗਾਉਣ ਦੇ ਲਈ ਆਇਆ ਸੀ, ਕਿਉਂਕਿ ਰਾਤ ਨੂੰ ਚੁਬਾਰੇ 'ਤੇ ਤਾਰੇ ਵੇਖਣੇ ਸਨ ਅਤੇ ਉਸਨੇ ਮੈਨੂੰ ਵਾਅਦਾ ਕੀਤਾ ਸੀ ਕਿ ਅਸੀਂ ਇਕੱਠੇ ਵੇਖਾਂਗੇ। ਪਰ ਉਸਨੇ ਮੈਨੂੰ ਜਗਾਉਣ ਲਈ ਹੱਥ ਨਾਲ ਛੂਹ ਕੇ ਹੌਲੀ-ਹੌਲੀ ਉੱਪਰ ਵੱਲ ਫੇਰਿਆ ਸੀ ਤਾਂ ਮੈਂ ਡਰ ਜਾਵਾਂ। ਪੈਰਾਂ ਤੋਂ ਸ਼ੁਰੂ ਕਰਕੇ ਪੇਟ ਤੱਕ ਉਹ ਬਸ ਮੈਨੂੰ ਹਿਲਾ ਰਿਹਾ ਸੀ। ਇੱਕ ਪਾਸੇ ਤਾਂ ਇਹ ਸਧਾਰਨ ਜਗਾਉਣ ਵਾਲੀ ਗੱਲ ਸੀ, ਦੂਜੇ ਪਾਸੇ ਇੱਕ ਅਜੀਬ ਰੋਮਾਂਚਕ ਲੱਗ ਰਿਹਾ ਸੀ। ਅਸੀਂ ਉਸ ਰਾਤ ਤਾਰੇ ਵੇਖੇ, ਖੂਬ ਗੱਲਾਂ ਕੀਤੀਆਂ, ਪਰ ਉਹ ਘਟਨਾ ਅੱਜ ਵੀ ਮੈਨੂੰ ਯਾਦ ਕਰਕੇ ਹੱਸਦੀ ਹੈ ਅਤੇ ਕਈ ਵਾਰ ਮੈਂ ਸੋਚਦੀ ਹਾਂ ਕਿ ਜੇ ਮੈਂ ਅੱਖਾਂ ਨਾ ਖੋਲ੍ਹੀਆਂ ਹੁੰਦੀਆਂ ਤਾਂ ਕੀ ਹੁੰਦਾ। ਇਹ ਹੈ ਮੇਰੀ ਆਪ ਬੀਤੀ। ਆਪਣੇ ਦਿਮਾਗ ਦੇ ਵਿੱਚ ਇੱਕ ਪੁਆਇੰਟ ਹੁੰਦਾ ਹੈ ਜੋ ਸੁੱਤੇ ਵਕਤ ਜਾਗਰਤ ਰਹਿੰਦਾ ਹੈ, ਜਿਸ ਦੇ ਨਾਲ ਸਾਨੂੰ ਸੁਪਨੇ ਦੇ ਵਿੱਚ ਸੁੱਤੇ ਪਏ ਨੂੰ ਕੁਝ ਮਹਿਸੂਸ ਹੋਣ ਲੱਗ ਜਾਂਦਾ ਹੈ। ਉਵੇਂ ਤਾਂ ਮੈਨੂੰ ਮਹਿਸੂਸ ਹੋਇਆ, ਪਰ ਮੇਰੇ ਨਾਲ ਕੁਝ ਗਲਤ ਨਹੀਂ ਹੋ ਰਿਹਾ ਸੀ। ਉਹ ਸਿਰਫ ਮੈਨੂੰ ਜਗਾ ਰਿਹਾ ਸੀ, ਪਰ ਮੇਰੇ ਦਿਮਾਗ ਵਿੱਚ ਇਹ ਚੀਜ਼ਾਂ ਮਹਿਸੂਸ ਹੋ ਰਹੀਆਂ ਸੀ ਕਿ ਜਿਵੇਂ ਮੇਰੀ ਪੂਰੀ ਬੋਡੀ ਦੇ ਉੱਪਰ ਕੋਈ ਮੈਨੂੰ ਛੂਹ ਰਿਹਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ।